ਰਿਤਿਕਾ ਦੇ ਉੱਤੇ ਇੱਕ ਦਰਖਤ ਡਿੱਗਿਆ ਤੇ ਉਸ ਦੀ ਮੌਤ ਹੋ ਗਈ।
ਤੇ ਐਂਬੂਲੈਂਸ ਤਾਂ ਪੰਤਾਲੀ ਮਿੰਟ ਬਾਅਦ ਆਈ ਤੇ ਪੁਲਿਸ ਡੇਢ ਘੰਟੇ ਬਾਅਦ ਆਈ, ਕਰਕੇ ਉਹ ਰਸਤਾ ਬੜਾ ਡੇਂਜਰਸ ਜਿਹਾ ਸੀਗਾ। ਪਤਾ ਨਹੀਂ ਉਹਦੀ ਮੋਮ ਦਾ ਜਿਹੜਾ ਕੋਈ ਜਿਹੜੇ ਹਲੇ ਡੈਟ ਤਾਂ ਹਲੇ ਉਹਨੇ ਸ਼ੁਰੂ ਵੀ ਨਹੀਂ ਕੀਤੇ ਸੀਗੇ ਲਾਣੇ, ਕਰਕੇ ਹਲੇ ਤਾਂ ਇੰਟਰਸਟ ਹੀ ਲੋਕਾਂ ਦੇ ਕੱਪੜੇ ਸੀ ਸੀ ਕੇ ਲਾਉਂਦੀ ਸੀ। ਉਹ ਬੱਚੀ ਕੋਲੋਂ ਤਾਂ ਬੋਲ ਹੀ ਨਹੀਂ ਹੁੰਦਾ ਪਿਆ। ਉਹ ਤਾਂ ਹਾਂਜੀ ਨਾਂਜੀ ਤਾਂ ਬਸ, ਉਹ ਤਾਂ ਇੰਨੀ ਟਰਾਮਾ 'ਚ ਹੈਗੀ ਆ, ਉਹਨੂੰ ਤਾਂ ਕੁਛ ਪਤਾ ਨਹੀਂ ਲੱਗਦਾ ਪਿਆ। ਤੇ ਹੁਣ ਸਾਨੂੰ ਇਹ ਨਹੀਂ ਪਤਾ, ਬੱਚੇ ਕੋਲ ਤਾਂ ਕੇਅਰ ਕਾਰਡ ਵੀ ਹੈ ਨਹੀਂ।
ਓਕੇ।
ਤੇ ਹੁਣ ਹਸਪੀਟਲ ਵਗੈਰਾ ਦਾ ਕਿੱਦਾਂ ਸਾਰਾ, ਚਲੋ ਉਹ ਤਾਂ ਕੋਈ ਨਹੀਂ। ਡਾਇਰੈਕਟਰ ਨੇ ਆਪ ਕਨਫੈਸ ਕਰਿਆ, ਕਹਿੰਦੇ ਵੀ ਕਾਲ ਪ੍ਰਾਈਵੇਟ ਕਾਲਜਸ ਅਸੀਂ ਨਹੀਂ ਇੰਨਾ ਧਿਆਨ ਦਿੰਦੇ ਵੀ ਹਾਂ, ਗਵਰਨਮੈਂਟ ਦੇ ਕਹਿੰਦੇ ਰੂਲਸ ਡਿਫਰੈਂਟ ਹੁੰਦੇ ਹੈਗੇ ਆ। ਬਹੁਤ ਹੀ ਮਨ ਨੂੰ ਨਾ ਹੁੰਦਾ ਹੋਰ ਤਰ੍ਹਾਂ ਵੀ ਕੀ ਇਹਨਾਂ ਨੂੰ ਆਨਸਰ ਦੇਵਾਂ ਤਾਂ ਕਿੱਦਾਂ ਕਿੱਦਾਂ ਬੱਚਾ ਭੇਜਣਾ ਹੈਗਾ।
ਕੈਨੇਡਾ ਦੇ ਵਿੱਚ ਬਹੁਤ ਸਾਰੇ ਇੰਟਰਨੈਸ਼ਨਲ ਸਟੂਡੈਂਟਸ ਆਏ ਨੇ ਜੋ ਕਿ ਬਹੁਤ ਸਾਰੇ ਹਾਦਸਿਆਂ ਦਾ ਸ਼ਿਕਾਰ ਵੀ ਹੋ ਜਾਂਦੇ ਨੇ। ਕਈ ਇੰਟਰਨੈਸ਼ਨਲ ਸਟੂਡੈਂਟਸ ਅਜਿਹੇ ਨੇ ਜਿਹੜੇ ਕਿ ਕੁਦਰਤੀ ਮਾਰ ਦਾ ਵੀ ਹੈ ਸ਼ਿਕਾਰ ਹੋ ਜਾਂਦੇ ਨੇ। ਰਿਤਿਕਾ ਰਾਜਪੂਤ ਜੋ ਕਿ ਬਾਈ ਸਾਲਾਂ ਦੀ ਇੰਟਰਨੈਸ਼ਨਲ ਸਟੂਡੈਂਟ ਸੀਗੀ, ਕੈਨੇਡਾ ਆਈ ਸੀ ਬਹੁਤ ਸਾਰੇ ਸੁਪਨੇ ਲੈ ਕੇ ਪੜ੍ਹਾਈ ਦੇ, ਤੇ ਸੱਤ ਦਸੰਬਰ ਨੂੰ ਰਿਤਿਕਾ ਦੇ ਉੱਤੇ ਇੱਕ ਦਰਖਤ ਡਿੱਗਿਆ ਤੇ ਉਸ ਦੀ ਮੌਤ ਹੋ ਗਈ। ਹੁਣ ਐਫਰਟਸ ਕੀਤੇ ਜਾ ਰਹੇ ਨੇ ਕਿ ਰਿਤਿਕਾ ਦੀ ਜਿਹੜੀ ਮ੍ਰਿਤਕ ਦੇਹ ਹੈ ਉਹ ਪੰਜਾਬ ਉਸ ਦੇ ਪਰਿਵਾਰ ਤੱਕ ਪਹੁੰਚਾਈ ਜਾਏ, ਜਿਸ ਲਈ ਫੰਡ ਰੇਜ਼ ਦੀ ਅਪੀਲ ਵੀ ਕੀਤੀ ਜਾ ਰਹੀ ਹੈ। ਸੋਨੀਆ ਲਾਲੀ ਜੀ ਸਾਡੇ ਨਾਲ ਇਸ ਵੇਲੇ ਜੁੜੇ ਹੋਏ ਨੇ ਜੋ ਕਿ ਸਾਰਾ ਫੰਡ ਰੇਜ਼ ਨੂੰ ਦੇਖ ਰਹੇ ਨੇ। ਸੋਨੀਆ ਲਾਲੀ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਤੋਂ ਇਹ ਜਾਣਨਾ ਚਾਹਾਂਗੇ ਵੀ ਅ, ਰਿਤਿਕਾ ਰਾਜਪੂਤ ਬਾਰੇ ਹੋਰ ਕੀ ਜਾਣਕਾਰੀ ਮਿਲੀ ਹੈ? ਇੰਟਰਨੈਸ਼ਨਲ ਸਟੂਡੈਂਟਸ ਆਈ ਸੀ, ਤੁਸੀਂ ਉਹਨੂੰ ਕਿਵੇਂ ਜਾਣਦੇ ਸੀ?
ਮੈਂ ਰਿਤਿਕਾ ਦੀ ਮੋਮ ਬੜੀ ਗੁੱਡ ਫਰੈਂਡ ਹੈ, ਜਿੱਦਾਂ ਸਾਡੇ ਉਹ ਸਟਿਚਿੰਗ ਦਾ ਕੰਮ ਕਰਦੇ ਹੈਗੇ ਪਿੱਛੇ ਇੰਡੀਆ। ਲਾਸਟ ਈਅਰ ਮੈਨੂੰ ਉਹਦੀ ਮੋਮ ਤੋਂ ਪਤਾ ਲੱਗਾ ਸੀ ਉਹਦੀ ਮੋਮ ਬੇਟੀ ਵੀ ਆ ਰਹੀ ਹੈਗੀ ਆਪਣੇ ਸਟੱਡੀ ਬੇਸ 'ਤੇ, ਕਰਕੇ ਹਰ ਇੱਕ ਪੇਰੈਂਟਸ ਨੂੰ ਆਪਣੇ ਬੱਚੇ ਨੂੰ ਭੇਜਣ ਦਾ ਸੁਪਨਾ ਹੁੰਦਾ, ਅੱਛੀ ਅੱਛੀ ਕੰਟਰੀ ਹੈ, ਹਰ ਓਪਰਚੁਨਿਟੀ ਲਈ ਤਾਂ ਸਾਰਿਆਂ ਦਾ ਹੱਕ ਹੈਗਾ। ਤੇ ਉਹਨੇ ਵੀ ਇੱਦਾਂ ਲੋਨ ਵਗੈਰਾ, ਡੈਟ ਵਗੈਰਾ ਚੁੱਕ ਚੁੱਕ ਕੇ ਆਪਣੀ ਬੇਟੀ ਨੂੰ ਉੱਥੇ ਸਟੱਡੀ ਬੇਸ 'ਤੇ ਭੇਜਿਆ ਸੀਗਾ। ਤੇ ਫਿਰ ਅਸੀਂ ਕਿਹਾ ਕੋਈ ਨਹੀਂ, ਅਸੀਂ ਕਿੱਦਾਂ ਹੈਗੇ ਹਾਂ, ਚਲੋ ਦੇਖ ਲਾਂਗੇ, ਠੀਕ ਹੈ। ਬੱਚਾ ਆ ਰਿਹਾ ਸੀ, ਪੜ੍ਹਿਆ ਪੜ੍ਹਦੀ ਪਈ ਸੀ, ਆਪਣਾ ਬੜਾ ਸੋਹਣਾ ਚੱਲਦਾ ਪਿਆ ਸੀ ਸਾਰਾ ਕੁਛ। ਤੇ ਫਿਰ ਇੰਟਰਨਸ਼ਿਪ ਕਰਨ ਗਈ ਸੀਗੀ ਰੈਵਲਸਟੋਕ 'ਚ, ਕਾਲਜ ਵੱਲੋਂ ਹੀ ਗਈ ਸੀਗੀ। ਤੇ ਹੁਣ ਰਾਈਟ now three four months ਮੇਰੇ ਹੀ ਘਰ ਦੀ ਬੇਸਮੈਂਟ 'ਚ ਰਹਿੰਦੇ ਸੀਗੇ ਬੱਚੇ, ਉੱਥੇ ਕੰਮ ਕਰਦੇ ਸੀ। ਪਤਾ ਨਹੀਂ ਮੈਨੂੰ ਨਹੀਂ ਕਿੱਦਾਂ ਵੀ ਬੱਚੇ ਪਾਰਟੀ ਕਰਨ ਕਿਤੇ ਗਏ ਸੀਗੇ ਉੱਧਰ ਕਲੋਨਾ ਸਾਈਡ 'ਤੇ, ਆਪਣੀ ਕੋਈ ਆਪਣੀ ਲੇਕ ਹੈਗੀ ਹੈ, ਤੇ ਉੱਥੇ ਕੀ ਕਹਿੰਦੇ ਕਾਫੀ ਹੈਵੀ ਵਿੰਡ ਆਈ ਫਰਾਈਡੇ ਨਾਈਟ ਨੂੰ, ਤੇ ਉਹ ਇੱਕ ਪੇੜ ਜਿੱਦਾਂ ਡਿੱਗਿਆ ਤੇ ਉਹਦੀ ਜਿਹੜੀ ਟਾਹਣੀ ਆ ਜਿੱਦਾਂ ਉਹਦੀ ਅੱਖ 'ਚ ਇਸ ਤਰ੍ਹਾਂ ਹੀ ਪੋਕ ਕਰਕੇ ਤਾਂ ਉੱਥੇ ਔਨ the spot ਬੱਚੇ ਦੱਸਦੇ, ਇੱਕ ਬੇਟਾ ਸੀਗਾ ਜਿੱਦਾਂ ਫਰੈਂਡ ਉਹਦਾ, ਤਾਂ ਉਹ ਕਹਿੰਦਾ ਵੀ ਮੈਂ ਆਪਣਾ, ਉਹਨਾਂ ਨੇ ਬੱਚਿਆਂ ਨੂੰ ਸੀ ਪੀ ਆਰ ਸਾਰਾ ਕੁਝ ਦਿੱਤਾ ਕਰਕੇ, ਤੇ ਉਹ ਕਹਿੰਦਾ ਵੀ ਪੰਜ ਮਿੰਟਸ 'ਚ ਉਹਦੀ ਜਿੱਦਾਂ ਨਾ ਥੱਲੇ ਡਾਊਨ ਹੋ ਗਈ। ਤੇ ਐਂਬੂਲੈਂਸ ਤਾਂ ਪੰਤਾਲੀ ਮਿੰਟ ਬਾਅਦ ਆਈ ਤੇ ਪੁਲਿਸ ਡੇਢ ਘੰਟੇ ਬਾਅਦ ਆਈ, ਕਰਕੇ ਉਹ ਰਸਤਾ ਬੜਾ ਡੇਂਜਰਸ ਜਿਹਾ ਸੀਗਾ, ਪਤਾ ਨਹੀਂ। ਤੇ ਉਹ ਤਾਂ ਉਸੇ ਵੇਲੇ ਹੀ ਉਹਨਾਂ ਨੇ ਫਿਰ ਡਿਕਲੇਅਰ ਕਰਤੀ ਪੂਰੀ, ਪਰ ਸਾਨੂੰ ਪੇਰੈਂਟਸ ਨੂੰ ਦੱਸਣ ਨੂੰ ਬਹੁਤ ਹਾਰਡ ਹੋਇਆ।
It's ਡੈਵਾਸਟਿੰਗ ਨਿਊਜ਼ ਸਾਡੇ ਲਈ ਜਿੱਦਾਂ ਹੋ ਗਈ ਵੀ ਪਤਾ ਨਹੀਂ ਕਿੱਦਾਂ ਹੁਣ ਕਿੱਦਾਂ ਕੀ ਕਰੀਏ।
ਹੂੰ
ਅਤੇ ਪਰ ਉਹ ਜਿੱਦਾਂ ਚਲਾਉਂਦੇ ਪਏ ਨੇ ਵੀ ਬੇ ਬੱਚਾ ਵਾਪਸ, ਅਤੇ ਉਹਦੇ ਲਈ ਅਸੀਂ ਹੁਣ ਸਾਰੇ ਇਕੱਠੇ ਹੋ ਕੇ, ਐਜ਼ ਮੇਰੇ ਬ੍ਰਦਰ ਇਨ ਲਾਜ਼ ਕਲੋਨਾ ਹੈਗੇ ਅਮਰਜੀਤ ਲਾਲੀ, ਇੱਥੇ ਬਲਵਿੰਦਰ ਹੀਰ, ਅਸੀਂ ਸਾਰੇ ਇਕੱਠੇ ਹੋ ਕੇ ਗੋ ਫੰਡ ਮੀ ਅਕਾਊਂਟ ਬਣਾਇਆ ਹੈਗਾ।
ਹੂੰ ਹੂੰ ਹੂੰ
ਅਤੇ ਆਪਣੇ ਪੰਜਾਬੀ ਭਾਈਚਾਰਾ ਤੁਹਾਨੂੰ ਪਤਾ ਹੀ ਹੈ ਕਿੰਨਾ ਦਾਨੀ ਹੈਗੇ ਨੇ, ਸਾਰੇ ਕਰਦੇ ਪਏ ਹੈਗੇ ਨੇ ਜਿੰਨਾ ਵੱਧ ਤੋਂ ਵੱਧ ਹੁੰਦਾ ਹੈਗਾ।
ਜੀ। ਹੂੰ ਹੂੰ
ਅਤੇ ਸਾਡਾ ਪੂਰੀ ਕੋਸ਼ਿਸ਼ ਹੈਗੀ ਹੈ ਵੀ ਬੱਚੇ ਦੀ ਡੈਡ ਬੋਡੀ ਟਾਈਮ ਨਾਲ ਵਾਪਸ ਭੇਜੀ ਜਾਵੇ ਉੱਥੇ।
ਹੂੰ ਹੂੰ
ਅਤੇ ਦੂਸਰਾ ਉਹਦੀ ਮੋਮ ਦਾ ਜਿਹੜਾ ਕੋਈ ਜਿਹੜੇ ਹਾਲੇ ਡੈਟ ਤਾਂ ਹਾਲੇ ਉਹਨੇ ਸ਼ੁਰੂ ਵੀ ਨਹੀਂ ਕੀਤੇ ਸੀਗੇ ਲਾਣੇ, ਕਰਕੇ ਹਾਲੇ ਤਾਂ ਇੰਟਰਸਟ ਹੀ ਲੋਕਾਂ ਦੇ ਕੱਪੜੇ ਸੀ ਸੀ ਕੇ ਲਾਉਂਦੀ ਸੀ।
ਹੂੰ
ਕਹਿੰਦੇ ਚਲੋ ਬੱਚਾ ਜਦੋਂ ਕਿਤੇ ਹੋਏਗਾ ਪੀ ਆਰ ਤਾਂ ਵੀ ਬੜੀ ਉਹਨੂੰ ਕੁੜੀ ਬਹੁਤ, ਰਿਤਿਕਾ ਬਹੁਤ ਮਿਹਨਤੀ ਸੀਗੀ।
ਜੀ। ਕਰਜ਼ਾ ਲੱਥ ਜੂਗਾ। ਹੂੰ
ਉਹਨੂੰ ਉਹ ਇੰਨਾ ਕੰਮ ਕਰਦੀ ਸੀਗੀ, ਉਹਨੂੰ ਸਿਵਾਏ ਪੜ੍ਹਾਈ ਤੋਂ ਅਤੇ ਕੰਮ ਤੋਂ ਤੀਜੀ ਕੋਈ ਚੀਜ਼ ਨਹੀਂ ਸੀ ਦਿਸਦੀ।
ਹੂੰ ਹੂੰ
ਪਤਾ ਨਹੀਂ ਜਾਂ ਤਾਂ ਉਹਨੂੰ ਕੋਈ ਚੀਜ਼ ਉਹਦਾ ਸੀਗਾ ਲਿਖਿਆ ਇੱਦਾਂ ਕੋਈ ਬਹਾਨਾ ਬਣ ਗਿਆ, ਪਰ Ritika was very good girl, ਬੜੀ ਕਿਊਟ ਸੀਗੀ, ਬੜੀ ਚਾਰਮਿੰਗ ਸੀ ਔਰ ਉਹ ਉਹਨੇ ਕੁਛ ਬਣਨਾ ਵੀ ਸੀਗਾ, ਉਹਦਾ ਦਿਸਦਾ ਪਿਆ ਸੀ ਉਹਨੇ ਕੁਛ ਕਰਨਾ ਸੀ, ਬਹੁਤ ਕੁਛ ਉਹਨੇ ਕਰਨਾ ਸੀ ਹਾਲੇ।
ਹੂੰ ਹੂੰ
ਤਾਂ ਪਤਾ ਨਹੀਂ ਇਹ ਰੱਬ ਨੂੰ ਕੀ ਭਾਣਾ। ਸੋਚਦੇ ਹਾਂ ਹਾਲੇ ਵੀ ਸਾਡੇ ਮੇਰੇ ਬੱਚੇ ਬੜੇ ਸ਼ੌਕ 'ਚ ਹੈਗੇ ਨੇ ਸਾਰੇ, ਜਿਹਨੂੰ ਜਿਹਨੂੰ ਜਿੰਨਾ ਜਿੰਨਾ ਨੇੜੇ ਆ, ਸਾਰੇ ਸ਼ੌਕ 'ਚ ਹੈਗੇ ਹਾਂ ਅਸੀਂ।
ਹੂੰ ਹੂੰ
ਪਰ ਹੁਣ ਇਹੀ ਹੈ ਵੀ ਜਿੰਨੀ ਜਲਦੀ ਹੋ ਸਕੇ ਉਹਨੂੰ ਕੋਈ ਦਾ ਸ- ਆਪਣਾ ਕੋਰਨਰ ਵਾਲੇ ਆਪਣਾ ਕੇਸ ਦਾ ਕਰਕੇ ਸਾਰਾ ਡਨ, ਬਾਡੀ ਸਾਨੂੰ ਹੈਲਪ ਕਰਨ ਵਾਪਸ ਇੰਡੀਆ ਭੇਜਣ 'ਤੇ।
ਹੂੰ ਹੂੰ
ਅਤੇ ਬਾਕੀ ਅਸੀਂ ਅਕਾਊਂਟ ਬਣਾਇਆ ਹੈਗਾ ਗੋ ਫੰਡ ਮੀ, ਤਾਂ ਜ- ਜਿੰਨੀ ਹੋ ਸਕਦੀ ਕਿਸੇ ਕੋਲ ਦਸ ਪੰਜ ਆਪਣੀ ਹੈਲਪ ਕਰਨ। ਪਰ ਮੈਂ ਤਾਂ ਇਹੀ ਕਹੂੰਗੀ ਰਾਈਟ ਨਾਓ ਜਿਹਨੂੰ ਕਿਸੇ ਨੂੰ ਪਤਾ ਲੱਗਦਾ ਉਹ ਆਪਣੇ ਪੇ ਪੋਸਟ ਨੂੰ ਸ਼ੇਅਰ ਕਰਨ, ਲਿੰਕ ਨੂੰ ਸ਼ੇਅਰ ਕਰਨ, ਉਹਦੇ ਨਾਲ ਵੀ ਸਾਨੂੰ ਕਾਫੀ ਹੈਲਪ ਹੁੰਦੀ ਹੈਗੀ ਹੈ ਵੀ ਜਦੋਂ ਕੋਈ ਕਿਸੇ ਦੇ ਮਨ 'ਚ ਆਉਂਦਾ ਹੈਗਾ, ਕੋਈ ਕੋਈ ਨਾ ਕੁਛ ਨਾ ਕੁਛ ਕਰਦਾ ਹੈਗਾ, ਸਾਡੇ ਤਾਂ ਜਿਹੜਾ ਆਪਣਾ ਲਿੰਕ ਸ਼ੇਅਰ ਕਰ ਲੈਣੀ ਉਹ ਵੀ ਬਹੁਤ ਵੱਡੀ ਗੱਲ ਹੈਗੀ ਹੈ।
ਹੂੰ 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 ਜੀ। ਹੂੰ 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 ਜੀ। ਹੂੰ ਅ, ਸੋਨੀਆ, ਜਦੋਂ ਇਹ ਹਾਦਸਾ ਵਾਪਰਿਆ ਹੈਗਾ, ਰਿਤਿਕਾ ਦੇ ਨਾਲ ਵੀ ਕੋਈ ਮੌਜੂਦ ਸੀ?
ਹਾਂਜੀ।
ਉਹਦੇ ਕਾਲਜ ਵਾਲੇ, ਉਹਦੇ ਸਟੂਡੈਂਟਸ ਨਾਲ ਜਿਹੜੇ ਉਹਦੇ ਨਾਲ ਸੀਗੇ, ਫਰੈਂਡ ਸਰਕਲ, ਉਹਨਾਂ ਨਾਲ ਗੱਲਬਾਤ ਹੋ ਰਹੀ ਹੈ ਕੁਛ? ਉਹਨਾਂ ਦਾ ਕੀ ਕਹਿਣਾ?
ਜਾਂ ਬੱਚੇ, ਜਿਹੜੀ ਬੇਟੀ ਸੀਗੀ ਇੱਕ ਹੋਰ ਉਹਦੀ ਗੁੱਡ ਫਰੈਂਡ, ਉਹ ਸਰੀ 'ਚ ਵੀ ਇੱਥੇ ਹੀ ਰਹਿੰਦੀ ਸੀ ਉਹਦੇ ਨਾਲ, ਫਿਰ ਉਹਨਾਂ ਨੇ ਇਕੱਠੀਆਂ ਬੱਚਿਆਂ ਨੇ ਇੰਟਰਨਸ਼ਿਪ ਕੀਤੀ ਹੈਗੀ ਹੈ।
ਹੂੰ
ਉਹ ਬੱਚੀ ਕੋਲੋਂ ਤਾਂ ਬੋਲ ਹੀ ਨਹੀਂ ਹੁੰਦਾ ਪਿਆ, ਉਹ ਤਾਂ ਹਾਂਜੀ ਨਾਂਜੀ ਤਾਂ ਬਸ, ਉਹ ਤਾਂ ਇੰਨੀ ਟਰੋਮਾ 'ਚ ਹੈਗੀ ਆ, ਉਹਨੂੰ ਤਾਂ ਕੁਛ ਪਤਾ ਨਹੀਂ ਲੱਗਦਾ ਪਿਆ।
ਹੂੰ
ਬੱਚੇ ਜਿਹੜੇ ਦੂਸਰੇ ਸੀਗੇ ਤਿੰਨ ਹੋਰ ਬੱਚੇ, ਉਹਨਾਂ 'ਚੋਂ ਇੱਕ ਬੱਚਾ ਮੇਰੇ ਨਾਲ ਕੰਟੈਕਟ 'ਚ ਹੈਗਾ, ਉਹ ਸਾਰੀ ਅਪਡੇਟ ਦਿੰਦਾ ਹੈਗਾ, ਉਹਨੇ ਹੀ ਸਾਰੇ ਸੀਨ ਦਾ ਦੱਸਿਆ ਮੈਨੂੰ ਕਿੱਦਾਂ ਕਿੱਦਾਂ ਹੋਈ ਹੈਗੀ ਹੈ।
ਹੂੰ ਹੂੰ
ਅਤੇ ਫਿਰ ਮੈਂ ਸਾਰਾ ਕੁਝ ਦੇਖ ਕੇ ਅਸੀਂ ਜਿੱਦਾਂ ਕਾਲਜ ਵੱਲ ਵੀ ਗਏ ਸੀ, ਅਸੀਂ ਕਿਹਾ ਚਲੋ ਕੋਈ ਇਹਦੀ ਲਾਈਫ ਇੰਸ਼ੋਰੈਂਸ ਜਾਂ ਕੋਈ ਉੱਦਾਂ ਇੰਸ਼ੋਰੈਂਸ ਦਾ ਪਤਾ ਕਰਨੇ ਹੈਗੇ ਆ, ਤਾਂ ਉਹਨਾਂ ਨੇ ਕਹਿ ਤਾ ਵੀ ਬੱਚਿਆਂ ਨੂੰ ਅਸੀਂ ਔਫਰ ਕਰਦੇ ਹੈਗੇ ਆ ਅਤੇ ਇਹ ਆਪਣਾ ਐਕਸੈਪਟ ਨਹੀਂ ਕਰਦੇ, ਇਹਨਾਂ ਨੇ ਕੋਈ ਲਿੱਤੀ ਨਹੀਂ ਸੀਗੀ।
ਹੂੰ ਹੂੰ ਹੂੰ
ਫਿਰ ਉੱਥੇ ਜਾ ਕੇ ਮੈਨੂੰ ਹੋਰ ਕਾਲਜ ਪਤਾ ਲੱਗਿਆ, ਬੱਚਿਆਂ ਤੋਂ ਪਤਾ ਲੱਗਿਆ, ਦੂਜੀ ਰ- ਜਿਹੜੀ ਉਹਦੀ ਫਰੈਂਡ ਹੈਗੀ ਹੈ।
ਹੂੰ
ਇਹਨਾਂ ਨੇ ਤਾਂ ਬੱਚਿਆਂ ਦੇ ਕੋਲੋਂ ਵੀ ਕੈਨੇਡਾ ਆਪਣੇ ਹੈਲਥ ਪਲਾਨ ਵੀ ਨਹੀਂ ਸੀਗਾ।
ਹੂੰ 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 ਹੂੰ
ਫਿਰ ਮੈਂ ਕਾਲਜ ਜਦੋਂ ਪੁੱਛਿਆ ਵੀ ਇਹ ਇਹਦੀ ਕੌਣ ਜ਼ਿੰਮੇਵਾਰ ਹੈ, ਉਹ ਕਹਿੰਦੇ ਬੱਚੇ ਹੀ ਰਿਸਪੋਂਸੀਬਲ ਹੈਗੇ ਨੇ। ਪਰ ਤੁਸੀਂ ਦੇਖੋ, ਵੀਹ ਵੀਹ ਸਾਲ ਦੇ ਬੱਚੇ ਇੰਨੇ ਹਲੇ ਮੈਚੁਰ ਇਨਫ ਨਹੀਂ ਹੋਏ ਹੁੰਦੇ ਅਤੇ ਨਾ ਹੀ ਆਪਾਂ ਇੰਡੀਆ ਤੋਂ ਕੋਈ ਇੱਦਾਂ ਐਜੂਕੇਟਿਡ ਹੁੰਦੇ ਹਾਂ ਵੀ ਆਪਾਂ ਨੂੰ ਉੱਥੇ ਹੈਲਥ ਕੇਅਰ ਦਾ ਪੂਰਾ ਆਪਾਂ ਨੂੰ ਆਪ ਦੇਖਣਾ ਪਏਗਾ।
ਜੀ। ਹੂੰ ਹੂੰ
ਮੈਂ ਉਹੀ ਕਾਲਜ ਵਾਲਿਆਂ ਨੂੰ ਪੁੱਛਿਆ, ਮੈਂ ਕਿਹਾ ਤੁਸੀਂ ਥੋੜ੍ਹਾ ਕੀ ਆਪਣੀ ਡਿਊਟੀਜ਼ ਕੀ ਸਮਝੀਆਂ ਹੈਗੀਆਂ ਵੀ ਥੋੜ੍ਹਾ ਜਿਹਾ ਬੱਚਿਆਂ ਨੂੰ ਅਵੇਅਰਨੈਸ ਤਾਂ ਦੇਣੀ ਚਾਹੀਦੀ ਨਾ ਵੀ ਐਟਲੀਸਟ ਕੁਛ ਆਪਣੀ ਲਓ।
ਹੂੰ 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 ਜੀ।
ਅਤੇ ਹੁਣ ਸਾਨੂੰ ਇਹ ਨਹੀਂ ਪਤਾ, ਬੱਚੇ ਕੋਲ ਤਾਂ ਕੇਅਰ ਕਾਰਡ ਵੀ ਹੈ ਨਹੀਂ।
ਓਕੇ।
ਅਤੇ ਹੁਣ ਹੋਸਪਿਟਲ ਵਗੈਰਾ ਦਾ ਕਿੱਦਾਂ ਸਾਰਾ, ਚਲੋ ਉਹ ਤਾਂ ਕੋਈ ਨਹੀਂ ਕਰਾਂਗੇ, ਬੱਚਾ ਤਾਂ ਭੇਜਣਾ ਕਰਾਂਗੇ, ਸਾਰਾ ਕੁਛ ਕਰਾਂਗੇ।
ਹੂੰ। ਬਿਲਕੁਲ। ਹੂੰ ਹੂੰ ਹੂੰ
ਪਰ ਨਾ ਇੱਥੇ ਥੋੜ੍ਹਾ ਮੈਂ ਦੇਖਿਆ ਸਿਸਟਮ 'ਚ ਥੋੜ੍ਹਾ ਗੜਬੜ ਹੋ ਗਈ ਹੈ ਵੀ ਡੀ ਡਾਇਰੈਕਟਰ ਨੇ ਆਪ ਕਨਫੈਸ ਕਰਿਆ, ਕਹਿੰਦੇ ਵੀ ਕਾਲ ਪ੍ਰਾਈਵੇਟ ਕਾਲਜਸ ਅਸੀਂ ਨਹੀਂ ਇੰਨਾ ਧਿਆਨ ਦਿੰਦੇ ਵੀ ਹਾਂ ਗਵਰਨਮੈਂਟ ਦੇ ਕਹਿੰਦੇ ਰੂਲਸ ਡਿਫਰੈਂਟ ਹੁੰਦੇ ਹੈਗੇ ਆ।
ਗੜਬੜ ਹੈ। ਹੂੰ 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 ਜੀ।
ਪਰ ਫਿਰ ਮੈਂ ਇਹ ਕਹਿੰਦੀ ਸਿਸਟਮ 'ਚ ਇਹ ਜੇ ਕੀ ਗੱਲ, ਬੱਚੇ ਬੁਲਾਉਣਾ ਹੀ ਇੱਥੇ ਕੰਮ ਇਕੱਲਾ ਹੈਗਾ, ਉਹਨਾਂ ਦੀ ਤੁਹਾਨੂੰ ਜਾਨ ਦਾ ਕੋਈ ਲਾਈਫ ਦਾ ਕੋਈ ਅਗਾਂਹ ਸਿਕਿਉਰਿਟੀ ਕੋਈ ਚੀਜ਼ ਨਹੀਂ ਹੈਗੀ ਹੈ ਵੀ ਆਹ ਤਾਂ ਸਿਸਟਮ ਗਲਤ ਹੈਗਾ ਨਾ ਵੀ ਜੇ ਉਹਨਾਂ ਦੀ ਕੋਈ ਇੰਸ਼ੋਰੈਂਸ ਨਹੀਂ ਤੁਸੀਂ ਕਵਰ ਕਰਦੇ, ਤੁਸੀਂ ਬਸ ਪੈਸੇ ਲਿਆ ਕੇ ਲੈ।
ਹੂੰ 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 ਹੂੰ
ਫਿਰ ਜਾਂ ਮੈਂ ਕਹਿੰਦੀ ਏਜੰਟ ਜਿਹੜੇ ਹੈਗੇ ਨੇ ਪਿੱਛੇ, ਉਹ ਜੇ ਪੰਦਰਾਂ ਵੀਹ ਲੱਖ ਰੁਪਇਆ ਲੈਂਦੇ ਨੇ, ਦੋ ਲੱਖ ਹੋਰ ਲੈ ਲੈਣ ਵੀ ਉਹਦਾ ਕੁਛ ਕਵਰੇਜ ਬੱਚੇ ਦੀ ਹੋ ਜਾਵੇ।
ਹੂੰ ਜੀ। ਹੂੰ ਹੂੰ ਹੂੰ
ਉਸ ਵੇਲੇ ਤਾਂ ਮਾਂ ਪਿਓ ਚਲੋ ਜਿੱਥੇ ਇੰਨਾ ਕਰਜ਼ਾ ਚੁੱਕਦੇ ਥੋੜ੍ਹਾ ਹੋਰ ਚੱਕ ਲੈਣਗੇ, ਐਟਲੀਸਟ ਬੱਚਾ ਕਵਰ ਤਾਂ ਹੈਗਾ, ਕਿਤੇ ਸੱਟ ਪੇਟ ਲੱਗ ਗਈ।
ਹੂੰ ਜੀ।
ਹੁਣ ਜੇ ਕੁਛ ਕੋਲ ਉਹਦੇ ਕੋਲ ਹੈ ਹੀ ਨਹੀਂ ਤਾਂ ਫਿਰ ਕਿੱਦਾਂ ਨਿਆਣਾ ਕਰੇਗਾ ਨਾ।
ਹੂੰ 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 ਜੀ। ਅ, ਪਰਿਵਾਰ ਉਹਦਾ ਜਲੰਧਰ ਦੇ ਵਿੱਚ ਹੈਗਾ, ਉਹਨਾਂ ਦੇ ਨਾਲ ਉਹਨਾਂ ਦੇ ਨਾਲ ਰਾਬਤੇ ਵਿੱਚ ਤੁਸੀਂ ਹੈਗੇ ਹੋ? ਹੁਣ ਡੈੱਡ ਬੋਡੀ ਜਿਹੜੀ ਆ ਉਹ ਕਦੋਂ ਤੱਕ ਪਹੁੰਚਾਈ ਜਾਣੀ ਹੈ ਪੰਜਾਬ?
ਹਾਂਜੀ, ਮੈਂ ਕੱਲ੍ਹ ਹੀ ਫਿਊਨਰਲ ਹੋਮ ਜਾ ਕੇ ਆਈ ਹੈਗੀ ਹਾਂ ਅਤੇ ਉਹ ਵੀ ਉਹਨਾਂ ਨੇ ਸਾਰੀ ਐਪਲੀਕੇਸ਼ਨ ਮੇਰੇ ਕੋਲੋਂ ਆਪਣੇ ਕਹਿੰਦੇ ਪਹਿਲਾਂ ਤਾਂ ਤੁਹਾਨੂੰ ਗਾਰਡੀਅਨ ਬਣਨਾ ਪੈਣਾ।
ਹੂੰ
ਉਹ ਮੈਂ ਕਰਕੇ ਸਾਰੇ ਡਾਕੂਮੈਂਟ ਜਮ੍ਹਾਂ ਕਰਵਾਏ ਅਤੇ ਉਹਨਾਂ ਨੇ ਹੁਣ ਸਾਰੇ ਡਾਕੂਮੈਂਟਸ ਕੋਰਨਰ ਕੋਲ ਭੇਜ ਦਿੱਤੇ ਹੈਗੇ ਨੇ। ਅਤੇ ਉਹ ਹੁਣ ਕਹਿੰਦੇ ਉਹਨਾਂ ਨੇ ਆਪ ਦੱਸਣਾ, ਅਸੀਂ ਉਹਨਾਂ 'ਤੇ ਕੋਈ ਪ੍ਰੈਸ਼ਰ ਨਹੀਂ ਪਾ ਸਕਦੇ ਹੈਗੇ।
ਹੂੰ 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 ਹੂੰ
ਜਦੋਂ ਕੋਰਨਰ ਆਫਿਸਰ ਅਲਾਓ ਕਰਨਗੇ ਕਹਿੰਦੇ, ਫਿਰ ਇੱਥੋਂ ਸਰੀ ਤੋਂ ਜਾ ਕੇ ਲੈ ਕੇ ਆਉਣਗੇ ਬੋਡੀ, ਅਤੇ ਉਹਨੂੰ ਕਹਿੰਦੇ ਵੀ ਟੂ ਟੂ ਥ੍ਰੀ ਵੀਕਸ ਲੱਗ ਜਾਣਗੇ, ਪਰ ਟਾਈਮ ਹਾਲੇ ਲੱਗ ਜਾਣਾ।
ਹੂੰ ਜੀ।
ਉਹ ਵਿਚਾਰੇ ਰੋਜ਼ ਸ਼ਾਮ ਨੂੰ ਮੈਨੂੰ ਫੋਨ ਆਉਂਦਾ ਵੀ ਕੋਈ ਅਪਡੇਟ। ਮੈਨੂੰ ਤਾਂ ਬਹੁਤ ਬਹੁਤ ਹੀ ਮਨ ਨੂੰ ਨਾ ਹੁੰਦਾ ਹੋਰ ਤਰ੍ਹਾਂ ਵੀ ਕੀ ਇਹਨਾਂ ਨੂੰ ਆਨਸਰ ਦੇਵਾਂ ਤਾਂ ਕਿੱਦਾਂ ਕਿੱਦਾਂ ਬੱਚਾ ਭੇਜਣਾ ਹੈਗਾ।
ਹੂੰ ਜੀ। ਹੂੰ
ਅਤੇ ਪਰ ਫਿਰ ਵੀ ਮੇਰੇ ਹਿਸਾਬ ਨਾਲ ਟੂ ਟੂ ਥ੍ਰੀ ਵੀਕਸ ਤਾਂ ਹਾਲੇ ਲੱਗਣਗੇ।
ਹੂੰ ਜੀ। ਗੋ ਫੰਡ ਮੀ ਪੇਜ ਦੇ ਉੱਤੇ ਕਿੰਨਾ ਕੁ ਜਿਹੜਾ ਉਹ ਅ, ਪੈਸਾ ਜਿਹੜਾ ਭੇਜਣ ਵਾਸਤੇ ਤੁਹਾਨੂੰ ਚਾਹੀਦਾ, ਉਹ ਕਿੰਨਾ ਕੁ ਇਕੱਠਾ ਹੋ ਚੁੱਕਿਆ, ਕਿੰਨੀ ਹੋਰ ਮਦਦ ਦੀ ਲੋੜ ਹੈ?
ਹਾਂਜੀ, ਗੋ ਫੰਡਮੀ 'ਤੇ ਆਪਾਂ ਨਾ ਟਾਰਗੇਟ ਤਾਂ ਇਹ ਰੱਖਿਆ ਹਾਲੇ, ਇਹ ਉਦੋਂ ਤਾਂ ਇਹੀ ਰੱਖਿਆ ਸੀਗਾ ਵੀ ਬੱਚੇ ਦੀ ਬੋਡੀ ਭੇਜਣੀ ਹੈ ਤਾਂ ਉਹਨਾਂ ਦੇ ਇੰਡੀਆ ਜਿਹੜੇ ਡੈਟਸ ਵਗੈਰਾ ਉਹਦੇ ਕਲੀਅਰ ਹੋ ਜਾਣਗੇ।
ਹੂੰ ਹੂੰ
ਫਿਫ ਉਹਦੇ ਅਕੋਰਡਿੰਗਲੀ ਅਸੀਂ ਸਾਰਾ ਹਿਸਾਬ ਕਿਤਾਬ ਲਾ ਕੇ ਫਿਫਟੀ ਥਾਊਸੈਂਡ ਦਾ ਬਣਾਇਆ ਸੀਗਾ।
ਹੂੰ ਹੂੰ ਹੂੰ
ਅਤੇ ਪਰ ਮੈਨੂੰ ਹੁਣ ਲੱਗਦਾ ਸਾਨੂੰ ਥੋੜ੍ਹਾ ਹੋਰ ਹੋ ਜਾਣਾ ਕਰਕੇ ਹੁਣ ਬੱਚੇ ਦਾ ਕੇਅਰ ਕਾਰਡ ਵੀ ਨਹੀਂ ਸੀਗਾ, ਹਸਪੀਟਲ ਵਗੈਰਾ ਦਾ ਸਾਰਾ ਇਹ ਵੀ ਸਾਰਾ ਦੇਖਣਾ ਪੈਣਾ, ਪਤਾ ਨਹੀਂ ਕਿੱਦਾਂ ਹੁੰਦੀ।
ਹੂੰ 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 ਹੂੰ
ਸਾਨੂੰ ਇੱਦਾਂ ਇਹਦੇ ਬਾਰੇ ਹਾਲੇ ਕੁਛ ਨਹੀਂ ਪਤਾ, ਪਰ ਜੋ ਅਸੀਂ ਟਾਰਗੇਟ ਕਰਿਆ ਸੀਗਾ ਉਹਦੇ 'ਤੇ ਸਾਨੂੰ ਫਿਫਟੀ ਪਰਸੈਂਟ ਤਾਂ ਮੇਰੇ ਖਿਆਲ ਹੋ ਗਏ।
ਹੂੰ
ਮੈਂ ਹਾਲੇ ਅੱਜ ਸਵੇਰੇ ਨਹੀਂ ਦੇਖਿਆ, ਪਰ ਰਾਤ ਤੱਕ ਤਾਂ ਟਵੰਟੀ ਫਾਈਵ ਤੱਕ ਤਾਂ ਹੋਏ ਹੋਏ ਸੀਗੇ ਥਾਊਸੈਂਡ ਡਾਲਰ।
ਹੂੰ ਜੀ।
ਪਰ ਕਾਫੀ ਲੋਕ ਹੈਲਪ ਕਰ ਰਹੇ ਨੇ ਔਰ ਕਾ ਦਾਨੀ ਬਥੇਰੇ ਹੈਗੇ ਨੇ।
ਹੂੰ
ਤਾਂ ਬਾਕੀ ਚਲੋ ਬੱਚਾ ਤਾਂ ਨਹੀਂ ਅਸੀਂ ਉਹਨਾਂ ਦਾ ਵਾਪਸ ਲਿਆ ਸਕਦੇ, ਪਰ ਚਲੋ ਕੁਛ ਥੋੜ੍ਹੀ ਬਹੁਤੀ ਮਦਦ ਕਰ ਸਕਦੇ ਹਾਂ ਇਸ ਵੇਲੇ, ਕਰਕੇ ਮੈਨੂੰ ਲੱਗਦਾ ਪੱਕਾ ਪਤਾ ਉਹਦੀ ਮੋਮ ਹਾਲੇ, ਕਰਕੇ ਘਰ ਹੀ ਸਾਰਾ ਉਹਦੀ ਮੋਮ ਦੇ ਸਿਰ 'ਤੇ ਸੀਗਾ।
ਹੂੰ ਹੂੰ ਬਿਲਕੁਲ। ਹੂੰ ਜੀ।
ਉਹ ਸਟਿਚਿੰਗ ਕਰਦੇ ਸੀਗੇ, ਘਰ ਚੱਲਦਾ ਸੀਗਾ, ਅਤੇ ਹੁਣ ਉਹਦੀ ਮੋਮ ਕੋਲ ਤਾਂ ਬੋਲ ਹੀ ਨਹੀਂ ਹੁੰਦਾ ਪਿਆ।
ਹੂੰ ਹੂੰ
ਤਾਂ ਹੁਣ ਤੁਸੀਂ ਆਪ ਸੋਚੋ ਵੀ ਜਿਹੜੇ ਡੇ ਟੂ ਡੇ ਅਰਨਿੰਗ ਵਾਲੇ ਸੀਗੇ ਵੀ ਉਹ ਕਿੱਦਾਂ ਕੰਮ ਕਰਨਗੇ ਅਤੇ ਕੀ ਖਾਣਗੇ।
ਹੂੰ ਜੀ। ਹੂੰ ਬਿਲਕੁਲ।
ਅਤੇ ਬਾਕੀ ਜਿੱਦਾਂ ਹੋ ਸਕਦਾ ਆਪਾਂ ਆਪਣੇ ਵੱਲੋਂ ਪੂਰੀ ਐਫਰਟ ਕਰਦੇ ਪਏ ਹੈਗੇ ਆ ਪਰਸਨਲੀ ਵੀ।
ਹੂੰ ਜੀ ਜੀ, thank you Sonia ਜੀ।
ਓਕੇ ਜੀ।
ਸੋ ਇੰਟਰਨੈਸ਼ਨਲ ਜਿਹੜੇ ਸਟੂਡੈਂਟਸ ਨੇ ਇੱਥੇ ਬਹੁਤ ਛੋਟੀਆਂ ਉਮਰਾਂ ਦੇ ਵਿੱਚ ਆਏ ਹੁੰਦੇ ਨੇ। ਰਿਤਿਕਾ ਰਾਜਪੂਤ ਦੇ ਨਾਲ ਜੋ ਹੋਇਆ ਕਿ ਉਹਨਾਂ ਦੇ ਉੱਤੇ ਕੁਦਰਤੀ ਮਾਰ ਜਿਹੜੀ ਪਈ ਹੈ ਔਰ ਉਸ ਤੋਂ ਬਾਅਦ ਉਹ ਬਾਈ ਸਾਲਾਂ ਕੁੜੀ ਜਿਹੜੀ ਹੈ ਉਸ ਦੀ ਮੌਤ ਹੋ ਗਈ ਹੈ। ਹੁਣ ਉਸ ਦੀ ਜਿਹੜੀ ਮ੍ਰਿਤਕ ਦੇਹ ਹੈ ਫੈਮਿਲੀ ਤੱਕ ਪਹੁੰਚਾਉਣ ਦੇ ਲਈ ਗੋ ਫੰਡ ਮੀ ਪੇਜ ਬਣਾਇਆ ਗਿਆ। ਸੋਨੀਆ ਲਾਲੀ ਹੋਣੀ ਪੂਰੇ ਐਫਰਟਸ ਕਰ ਰਹੇ ਨੇ ਕਿ ਇੰਨਾ ਹੀ ਪੈਸਾ ਐਟਲੀਸਟ ਇਕੱਠਾ ਹੋ ਜਾਏ, ਇੰਨੀ ਮਦਦ ਹੋ ਸਕੇ ਕਿ ਉਸ ਦੀ ਜਿਹੜੀ ਮ੍ਰਿਤਕ ਦੇਹ ਹੈ ਉਹਨੂੰ ਉਹਦੇ ਘਰ ਤੱਕ, ਇੰਡੀਆ ਤੱਕ ਪਹੁੰਚਾਇਆ ਜਾ ਸਕੇ, ਉਹਦੇ ਪਰਿਵਾਰ ਦੀ ਮਦਦ ਕੀਤੀ ਜਾ ਸਕੇ। ਪਰ ਨਾਲ ਦੀ ਨਾਲ ਰਿਤਿਕਾ ਰਾਜਪੂਤ ਦੀ ਇਸ ਕੁਦਰਤੀ ਮਾਰ ਨੇ ਇਸ ਗੱਲ ਦੇ ਉੱਤੇ ਵੀ ਜਿਹੜਾ ਚਾਨਣਾ ਪਾ ਦਿੱਤਾ ਹੈ ਕਿ ਜਿਹੜੇ ਸਟੂਡੈਂਟਸ ਇੱਥੇ ਪੜ੍ਹਨ ਆਉਂਦੇ ਨੇ, ਪ੍ਰਾਈਵੇਟ ਕਾਲਜਸ ਉਹਨਾਂ ਨੂੰ ਕਿੰਨਾ ਕੁ ਸਾਂਭ ਰਹੇ ਨੇ, ਉਹਨਾਂ ਦੀ ਦੇਖ ਰੇਖ ਦੇ ਲਈ ਕੀ ਕਰ ਰਹੇ ਨੇ ਤੇ ਖਾਸ ਕਰਕੇ ਉਹਨਾਂ ਦੀ ਹੈਲਥ ਇੰਸ਼ੋਰੈਂਸ ਵੱਲ ਕਿੰਨਾ ਕੁ ਧਿਆਨ ਦਿੱਤਾ ਜਾ ਰਿਹਾ ਹੈ। ਹੋ ਸਕਦਾ ਹੈ ਕਿ ਰਿਤਿਕਾ ਰਾਜਪੂਤ ਦੀ ਮੌਤ ਤੋਂ ਬਾਅਦ ਕਈ ਕਾਲਜਸ ਨੂੰ ਇਹ ਅਵੇਅਰਨੈਸ ਹੋ ਸਕੇ ਕਿ ਹਰ ਬੱਚੇ ਦੀ ਹੈਲਥ ਇੰਸ਼ੋਰੈਂਸ ਹੋਣੀ ਕੈਨੇਡਾ ਦੇ ਵਿੱਚ ਕਿੰਨੀ ਜ਼ਰੂਰੀ ਹੈ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਸ਼ੈਰੀ ਗੌਰਵਾ, ਸਰੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।